Dada ji diyan batan.
ਪੁੱਤਰ ਜੀ, ਅੱਜ ਮੇਰਾ ਇੱਕ ਪੁਰਾਣਾ ਮਿੱਤਰ ਆ ਰਿਹਾ ਹੈ ਮੈਨੂੰ ਮਿਲਣ, ਇਸ ਕਰਕੇ ਮੈਂ ਬਾਜ਼ਾਰ ਜਾ ਰਿਹਾ। ਫਿਰ ਆ ਕੇ ਮੈਂ ਤੁਹਾਨੂੰ ਸਾਖੀ ਸੁਣਾਵਾਂਗਾ।
ਹਾਂਜੀ, ਠੀਕ ਹੈ ਦਾਦਾ ਜੀ।
ਠੀਕ ਹੈ ਦਾਦਾ ਜੀ।
ਐ ਲਓ, ਉਹ ਆ ਹੀ ਗਿਆ। ਆਓ ਜੀ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਓਂਕਾਰ ਸਿਆਂ, ਕੀ ਹਾਲ ਚਾਲ ਹੈ ਤੁਹਾਡਾ?
<laughs> ਮੈਂ ਤਾਂ ਠੀਕ ਹਾਂ, ਤੁਸੀਂ ਸੁਣਾਓ ਆਪਣੀ।
ਮਿਹਰ ਹੈ ਸੱਚੇ ਸਤਿਗੁਰ ਦੀ।
<laughs>
ਦਾਦਾ ਜੀ, ਤੁਸੀਂ ਅੱਜ ਸਾਨੂੰ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਦੀ ਸਾਖੀ ਸੁਣਾਓ।
ਹਾਂ ਹਾਂ ਓਂਕਾਰ ਸਿਆਂ, ਅੱਜ ਮੈਨੂੰ ਵੀ ਸੁਣਾ ਸਤਿਗੁਰੂ ਸੱਚੇ ਪਾਤਸ਼ਾਹ Guru Nanak Dev Ji ਦੀ ਸਾਖੀ।
ਤੇ ਸੁਣੋ ਫਿਰ। ਭਾਈ ਲਹਿਣਾ ਜੀ ਜੋ ਜਵਾਲਾ ਦੇਵੀ ਦੇ ਸ਼ਰਧਾਲੂ ਸਨ ਅਤੇ ਹਰ ਸਾਲ ਉਸ ਦੇ ਦਰਸ਼ਨਾਂ ਲਈ ਯਾਤਰਾ ਤੇ ਜਾਂਦੇ ਸਨ। ਇੱਕ ਦਿਨ ਤੜਕਸਾਰ ਭਾਈ ਲਹਿਣਾ ਜੀ ਬਾਹਰ ਨੂੰ ਕਿਤੇ ਜਾ ਰਹੇ ਸਨ। ਉਹਨਾਂ ਦੇ ਕੰਨੀਂ ਭਾਈ ਜੋਧਾ ਜੀ ਵੱਲੋਂ ਗਾਇਨ ਕੀਤੀ ਜਾ ਰਹੀ ਜਪੁ ਜੀ ਸਾਹਿਬ ਦੀ ਪਾਵਨ ਬਾਣੀ ਦੀ ਧੁਨ ਪਈ। ਬਾਣੀ ਸੁਣ ਕੇ ਮਨ ਨੂੰ ਬੜਾ ਸਕੂਨ ਤੇ ਸ਼ਾਂਤੀ ਮਿਲੀ ਤੇ ਭਾਈ ਜੋਧ ਸਿੰਘ ਜੀ ਤੋਂ ਪੁੱਛਿਆ ਕਿ ਇਹ ਤੁਸੀਂ ਕੀ ਪੜ੍ਹ ਰਹੇ ਹੋ ਅਤੇ ਇਸ ਦਾ ਰਚਨਹਾਰ ਕੌਣ ਹੈ?
ਦਾਦਾ ਜੀ, ਫਿਰ ਭਾਈ ਜੋਧ ਸਿੰਘ ਜੀ ਨੇ ਬਾਕੀ ਸਾਰਾ ਕੁਝ ਦੱਸ ਦਿੱਤਾ।
ਜੀ ਪੁੱਤਰ ਜੀ, ਸੁਣੋ। ਭਾਈ ਜੋਧ ਸਿੰਘ ਜੀ ਨੇ ਦੱਸਿਆ ਕਿ ਇਹ Guru Nanak Dev Ji ਦੀ ਉਚਾਰਨ ਕੀਤੀ ਹੋਈ ਜਪੁ ਜੀ ਸਾਹਿਬ ਦੀ ਪਾਵਨ ਬਾਣੀ ਹੈ। ਗੁਰੂ ਸਾਹਿਬ ਜੀ ਦੀ ਸ਼ੋਭਾ ਬਾਰੇ ਜਾਣ ਕੇ ਭਾਈ ਲਹਿਣਾ ਜੀ ਨੇ ਮਨ ਬਣਾ ਲਿਆ ਕਿ ਇਸ ਵਾਰੀ ਜੱਥੇ ਨਾਲ ਵੈਸ਼ਨੋ ਦੇਵੀ ਦੀ ਯਾਤਰਾ ਤੇ ਜਾਣ ਸਮੇਂ ਕਰਤਾਰਪੁਰ ਰੁਕ ਕੇ Guru Nanak Dev Ji ਦੇ ਦਰਸ਼ਨ ਕਰਨ ਜ਼ਰੂਰ ਜਾਵਾਂਗਾ।
ਦਾਦਾ ਜੀ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਭਾਈ ਲਹਿਣਾ ਜੀ ਵੀ ਗਏ ਸਨ?
ਕੁਝ ਸਮੇਂ ਬਾਅਦ ਜਦੋਂ ਉਹ ਆਪਣੇ ਸੰਗੀਆਂ ਨਾਲ ਦੇਵੀ ਦੇ ਦਰਸ਼ਨਾਂ ਲਈ ਯਾਤਰਾ ਤੇ ਗਏ ਤਾਂ ਕਰਤਾਰਪੁਰ ਤੋਂ 8 ਮੀਲ ਦੂਰੀ ਤੇ ਪੜਾਵ ਕੀਤਾ। ਸਾਥੀਆਂ ਨੂੰ ਰਾਤ ਵਿਸ਼ਰਾਮ ਕਰਨ ਲਈ ਛੱਡ ਕੇ ਆਪ ਘੋੜੇ ਤੇ ਸਵਾਰ ਹੋ ਕੇ Guru Nanak Dev Ji ਦੇ ਦਰਸ਼ਨਾਂ ਨੂੰ ਤੁਰ ਪਏ। ਪੁੱਤਰ ਜੀ, ਉਧਰੋਂ ਉਸ ਸਮੇਂ ਭਵਿੱਖ ਦੇ ਗਿਆਤਾ Guru Nanak Dev Ji ਆਪਣੀ ਗੱਦੀ ਦੇ ਅਗਲੇ ਵਾਰਿਸ ਭਾਈ ਲਹਿਣਾ ਜੀ ਨੂੰ ਲੈਣ ਲਈ ਅਗਲਵਾਂਡੀ ਪੈਦਲ ਚੱਲ ਪਏ। ਰਸਤੇ ਵਿੱਚ ਮਿਲਾਪ ਹੋ ਗਿਆ। ਪਹਿਲਾਂ ਕਦੇ Guru Nanak Dev Ji ਦੇ ਦਰਸ਼ਨ ਨਾ ਕੀਤੇ ਹੋਣ ਕਾਰਨ ਭਾਈ ਲਹਿਣਾ ਜੀ Guru Nanak Dev Ji ਨੂੰ ਹੀ ਗੁਰੂ ਨਾਨਕ ਦੀ ਧਰਮਸ਼ਾਲਾ ਦਾ ਪਤਾ ਪੁੱਛਦੇ ਹਨ।
ਭਲਾ ਅੱਗੇ ਕੀ ਹੋਇਆ ਓਂਕਾਰ ਸਿਆਂ?
ਅੱਗੇ ਸੁਣੋ। Guru Nanak Dev Ji ਘੋੜੇ ਦੀ ਲਗਾਮ ਫੜ ਕੇ ਪਿੱਛੇ ਪਿੱਛੇ ਆਉਣ ਲਈ ਕਹਿੰਦੇ ਹਨ ਤੇ ਧਰਮਸ਼ਾਲਾ ਲੈ ਜਾਂਦੇ ਹਨ। ਉੱਥੇ ਪਹੁੰਚ ਕੇ ਘੋੜਾ ਬਾਹਰ ਕਿੱਲੇ ਨਾਲ ਬੰਨ੍ਹ ਕੇ ਅੰਦਰ ਜਾਣ ਲਈ ਇਸ਼ਾਰਾ ਕਰਦੇ ਹਨ ਤੇ ਕਹਿੰਦੇ ਹਨ ਕਿ ਤੁਹਾਨੂੰ ਉੱਥੇ ਗੁਰੂ ਨਾਨਕ ਸਾਹਿਬ ਜੀ ਮਿਲਣਗੇ।
ਦਾਦਾ ਜੀ, ਗੁਰੂ ਜੀ ਨੇ ਇਸ ਤਰ੍ਹਾਂ ਕਿਉਂ ਕਿਹਾ?
ਪੁੱਤਰ ਜੀ, ਗੁਰੂ ਸਾਹਿਬ ਜੀ ਦੇ ਕੌਤਕ ਸਨ ਇਹ। ਜਦੋਂ ਭਾਈ ਲਹਿਣਾ ਜੀ ਘੋੜਾ ਬੰਨ੍ਹ ਰਹੇ ਤਾਂ Guru Nanak Dev Ji ਹੋਰ ਰਸਤੇ ਥਾਣੀ ਆਪਣੇ ਸਿੰਘਾਸਨ ਤੇ ਬਿਰਾਜਦੇ ਹਨ। ਭਾਈ ਲਹਿਣਾ ਜੀ ਸਤਕਾਰ ਸਹਿਤ ਹੱਥ ਜੋੜ ਕੇ ਸਿਰ ਝੁਕਾ ਕੇ Guru Nanak Dev Ji ਦੇ ਚਰਨਾਂ ਤੇ ਜਾ ਨਮਸਕਾਰ ਕਰਦੇ ਹਨ ਤੇ ਜਦੋਂ ਮੱਥਾ ਟੇਕ ਕੇ Guru Nanak Dev Ji ਦੇ ਚਿਹਰੇ ਵੱਲ ਤੱਕਦੇ ਹਨ ਤਾਂ ਉਹਨਾਂ ਦੀ ਹੈਰਾਨੀ ਦੀ ਕੋਈ ਹੱਦ ਨਹੀਂ ਰਹਿੰਦੀ।
ਦਾਦਾ ਜੀ, ਗੁਰੂ ਜੀ ਬਹੁਤ ਬੇਅੰਤ ਹਨ।
ਜੀ ਪੁੱਤਰ ਜੀ, ਭਾਈ ਲਹਿਣਾ ਜੀ ਸੋਚਦੇ ਹਨ, ਇਹ ਤਾਂ ਉਹੀ ਬਾਬਾ ਹੈ ਜੋ ਉਸ ਦੀ ਘੋੜੀ ਦੀ ਲਗਾਮ ਫੜ ਕੇ ਉਸ ਨੂੰ ਇੱਥੇ ਲੈ ਕੇ ਆਇਆ ਹੈ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਇਹ ਦੇਖ ਕੇ Guru Nanak Dev Ji ਭਾਈ ਲਹਿਣਾ ਜੀ ਨੂੰ ਪੁੱਛਦੇ ਹਨ, ਕੀ ਗੱਲ ਹੈ ਪੁਰਖਾ, ਕੋਈ ਪਰੇਸ਼ਾਨੀ ਹੈ? ਭਾਈ ਲਹਿਣਾ ਜੀ ਅੱਗੋਂ ਕਹਿੰਦੇ ਹਨ ਕਿ ਮੇਰੇ ਤੋਂ ਬਹੁਤ ਵੱਡੀ ਗੁਸਤਾਖੀ ਹੋ ਗਈ ਹੈ। ਮੈਂ ਘੋੜੇ ਤੇ ਸਵਾਰ ਹੋ ਕੇ ਆਇਆ ਤੇ ਆਪ ਜੀ ਪੈਦਲ ਚੱਲ ਕੇ ਆਏ।
ਫਿਰ ਗੁਰੂ ਜੀ ਨੇ ਕੀ ਕਿਹਾ ਦਾਦਾ ਜੀ?
ਪੁੱਤਰ ਜੀ, ਗੁਰੂ ਸਾਹਿਬ ਜੀ ਨੇ ਪੁੱਛਿਆ, ਪੁਰਖਾ ਤੇਰਾ ਨਾਮ ਕੀ ਹੈ? ਭਾਈ ਲਹਿਣਾ ਜੀ ਜਵਾਬ ਦਿੰਦੇ ਹਨ ਕਿ ਮੇਰਾ ਨਾਮ ਲਹਿਣਾ ਹੈ। ਤਾਂ ਗੁਰੂ ਸਾਹਿਬ ਜੀ ਅੱਗੋਂ ਭਵਿੱਖ ਵਚਨ ਕਰਦਿਆਂ ਫਰਮਾਉਂਦੇ ਹਨ, ਕੋਈ ਨਾ ਪੁਰਖਾ, ਤੇਰਾ ਨਾਮ ਹੈ ਲਹਿਣਾ, ਭਾਵ ਤੂੰ ਸਾਡੇ ਤੋਂ ਕੁਝ ਲੈਣਾ ਹੈ ਤੇ ਅਸੀਂ ਤੈਨੂੰ ਕੁਝ ਦੇਣਾ ਹੈ। ਜੋ ਲੈਣਦਾਰ ਹੁੰਦੇ ਹਨ ਉਹ ਘੋੜਿਆਂ ਤੇ ਚੜ੍ਹ ਕੇ ਹੀ ਆਉਂਦੇ ਹਨ। ਭਾਵੇਂ ਉਸ ਸਮੇਂ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਇਹਨਾਂ ਭਵਿੱਖ ਬਚਨਾਂ ਨੂੰ ਸਮਝ ਨਾ ਸਕੇ, ਪਰ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਕੇ ਉਹਨਾਂ ਨੂੰ ਬੜਾ ਆਤਮਿਕ ਆਨੰਦ ਤੇ ਸ਼ਾਂਤੀ ਪ੍ਰਾਪਤ ਹੋਈ ਤੇ ਆਪਣਾ ਆਪਾ ਗੁਰੂ ਨਾਨਕ ਸਾਹਿਬ ਜੀ ਅੱਗੇ ਸਮਰਪਿਤ ਕਰ ਦਿੱਤਾ।
ਭਾਈ ਓਂਕਾਰ ਸਿਆਂ, ਫਿਰ ਭਾਈ ਲਹਿਣਾ ਜੀ ਮਾਤਾ ਜਵਾਲਾ ਦੇ ਦਰਸ਼ਨਾਂ ਲਈ ਗਏ ਜਾਂ ਨਹੀਂ?
Guru Nanak Dev Ji ਦੇ ਦਰਸ਼ਨ ਕਰਨ ਤੋਂ ਬਾਅਦ ਭਾਈ ਲਹਿਣਾ ਜੀ ਨੂੰ ਉਸ ਆਤਮਿਕ ਆਨੰਦ ਦੀ ਪ੍ਰਾਪਤੀ ਹੋ ਗਈ ਜਿਸ ਦੀ ਭਾਲ ਵਿੱਚ ਉਹ ਥਾਂ-ਥਾਂ ਤੇ ਭਟਕਦੇ ਫਿਰਦੇ ਸਨ। ਸੋ ਉਹਨਾਂ ਨੇ ਆਪਣਾ ਆਪਾ ਪੂਰੀ ਤਰ੍ਹਾਂ Guru Nanak Dev Ji ਨੂੰ ਸਮਰਪਿਤ ਕਰ ਦਿੱਤਾ ਅਤੇ ਹਮੇਸ਼ਾ ਲਈ ਉਹਨਾਂ ਦੇ ਹੀ ਹੋ ਕੇ ਰਹਿ ਗਏ। ਭਾਈ ਲਹਿਣਾ ਜੀ ਨੇ ਆਪਣੇ ਬਾਕੀ ਸਾਥੀਆਂ ਨੂੰ ਦੇਵੀ ਦੀ ਯਾਤਰਾ ਜਾਣ ਲਈ ਕਹਿ ਦਿੱਤਾ ਤੇ ਆਪ ਉੱਥੇ ਹੀ ਰੁਕਣ ਦਾ ਮਨ ਬਣਾ ਲਿਆ।
ਭਾਈ ਓਂਕਾਰ ਸਿਆਂ, ਫਿਰ ਭਾਈ ਲਹਿਣਾ ਜੀ Guru Nanak Dev Ji ਕੋਲ ਹੀ ਰੁਕ ਗਏ?
ਸਾਥੀ ਭਾਈ ਲਹਿਣਾ ਜੀ ਨੂੰ ਜਵਾਲਾਮੁਖੀ ਦੀ ਯਾਤਰਾ ਤੇ ਜਾਣ ਲਈ ਮਜਬੂਰ ਕਰਨ ਲੱਗੇ ਤਾਂ ਭਾਈ ਲਹਿਣਾ ਜੀ ਨੇ ਕਿਹਾ, ਮੈਨੂੰ ਜਿਸ ਦੀ ਭਾਲ ਸੀ ਉਹ ਆਤਮਿਕ ਆਨੰਦ ਤੇ ਸ਼ਾਂਤੀ ਮੈਨੂੰ ਮਿਲ ਗਈ ਹੈ। ਹੁਣ ਮੈਂ ਹੋਰ ਕਿਤੇ ਨਹੀਂ ਜਾਵਾਂਗਾ। ਭਾਈ ਲਹਿਣਾ ਜੀ ਦਾ ਇਹ ਜਵਾਬ ਸੁਣ ਕੇ ਬਾਕੀ ਸਾਰਾ ਜੱਥਾ ਦੇਵੀ ਦੇ ਦਰਸ਼ਨਾਂ ਨੂੰ ਰਵਾਨਾ ਹੋ ਗਿਆ ਤੇ ਭਾਈ ਲਹਿਣਾ ਜੀ ਕਰਤਾਰਪੁਰ ਹੀ ਟਿਕੇ ਰਹੇ। ਇੱਕ ਦਿਨ ਭਾਈ ਲਹਿਣਾ ਜੀ ਨੇ ਦੇਖਿਆ ਕਿ ਅੱਧੀ ਰਾਤ ਨੂੰ ਕੋਈ ਇਸਤਰੀ ਲਾਲ ਕੱਪੜੇ ਪਾਈ ਧਰਮਸ਼ਾਲਾ ਵਿੱਚ ਝਾੜੂ ਦੀ ਸੇਵਾ ਕਰ ਰਹੀ ਹੈ। ਭਾਈ ਲਹਿਣਾ ਜੀ ਨੇ ਉਸ ਨੂੰ ਪੁੱਛਿਆ, ਤੁਸੀਂ ਕੌਣ ਹੋ? ਉਸਨੇ ਅੱਗੋਂ ਜਵਾਬ ਦਿੱਤਾ, ਮੈਂ ਉਹੀ ਹਾਂ ਜਿਸ ਦੇ ਲਈ ਤੂੰ ਹਰ ਸਾਲ ਜੱਥਾ ਲੈ ਕੇ ਪਹਾੜਾਂ ਤੇ ਜਾਂਦਾ ਹੈ। ਇਹ ਸੁਣ ਕੇ ਭਾਈ ਲਹਿਣਾ ਜੀ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਤੇ ਅਗਲਾ ਸਵਾਲ ਕੀਤਾ ਕਿ ਤੁਸੀਂ ਇੱਥੇ ਕਿਵੇਂ ਹੋ?
ਦਾਦਾ ਜੀ, ਭਾਈ ਲਹਿਣਾ ਜੀ ਨੂੰ ਅੱਗੋਂ ਕੀ ਜਵਾਬ ਮਿਲਿਆ?
ਪੁੱਤਰ ਜੀ, ਅੱਗੋਂ ਜਵਾਬ ਮਿਲਿਆ, ਇਹ ਉਹੀ ਦਰ ਹੈ ਜਿੱਥੋਂ ਮੈਂ ਦਾਤਾਂ ਲੈ ਕੇ ਅੱਗੇ ਆਪਣੇ ਭਗਤਾਂ ਨੂੰ ਵੰਡਦੀ ਹਾਂ। ਇਹ ਉਹ ਦਰ ਹੈ ਜਿੱਥੋਂ ਲੋਕ ਪਰਲੋਕ ਦੇ ਸਭ ਤਰ੍ਹਾਂ ਦੇ ਸੁੱਖ ਪ੍ਰਾਪਤ ਹੁੰਦੇ ਹਨ। ਸੱਚੀ ਭਾਵਨਾ ਨਾਲ ਮੂੰਹੋਂ ਮੰਗੀਆਂ ਦਾਤਾਂ ਮਿਲਦੀਆਂ ਹਨ। ਇਸ ਕੌਤਕ ਤੋਂ ਬਾਅਦ ਭਾਈ ਲਹਿਣਾ ਜੀ ਦੀ ਸ਼ਰਧਾ Guru Nanak Dev Ji ਵਿੱਚ ਹੋਰ ਵੀ ਪਰਪੱਕ ਹੋ ਗਈ ਤੇ ਉਹਨਾਂ ਨੇ Guru Nanak Dev Ji ਨੂੰ ਆਪਣਾ ਆਪਾ ਪੂਰੀ ਤਰ੍ਹਾਂ ਸਮਰਪਿਤ ਕਰ ਦਿੱਤਾ। <laughs> ਆਓ ਬੱਚਿਓ।
ਭਾਈ ਲਹਿਣਾ, ਭਾਈ ਲਹਿਣਾ, ਭਾਈ ਲਹਿਣਾ, ਭਾਈ ਲਹਿਣਾ। ਦੂਜੇ ਗੁਰੂ ਬਣੇ ਭਾਈ ਲਹਿਣਾ, ਦੂਜੇ ਗੁਰੂ ਬਣੇ ਭਾਈ ਲਹਿਣਾ। ਅਸੀਂ ਹੈ ਦੇਣਾ ਤੇ ਤੁਸੀਂ ਹੈ ਲੈਣਾ, ਅਸੀਂ ਹੈ ਦੇਣਾ ਤੇ ਤੁਸੀਂ ਹੈ ਲੈਣਾ। ਗੁਰੂ ਨਾਨਕ ਜੀ ਦਾ ਇਹ ਸੀ ਕਹਿਣਾ। ਭਾਈ ਲਹਿਣਾ, ਭਾਈ ਲਹਿਣਾ, ਭਾਈ ਲਹਿਣਾ, ਭਾਈ ਲਹਿਣਾ। ਦੂਜੇ ਗੁਰੂ ਬਣੇ ਭਾਈ ਲਹਿਣਾ, ਦੂਜੇ ਗੁਰੂ ਬਣੇ ਭਾਈ ਲਹਿਣਾ। ਭਾਈ ਲਹਿਣਾ, ਭਾਈ ਲਹਿਣਾ, ਭਾਈ ਲਹਿਣਾ, ਭਾਈ ਲਹਿਣਾ।
ਮੰਨਣਾ ਹੁਕਮ ਰਜ਼ਾਈ ਰਹਿਣਾ, ਮੰਨਣਾ ਹੁਕਮ ਰਜ਼ਾਈ ਰਹਿਣਾ, ਬਚਨ ਕਮਾਉਣਾ ਊਤਮ ਗਹਿਣਾ। ਭਾਈ ਲਹਿਣਾ, ਭਾਈ ਲਹਿਣਾ, ਭਾਈ ਲਹਿਣਾ, ਭਾਈ ਲਹਿਣਾ। ਦੂਜੇ ਗੁਰੂ ਬਣੇ ਭਾਈ ਲਹਿਣਾ, ਦੂਜੇ ਗੁਰੂ ਬਣੇ ਭਾਈ ਲਹਿਣਾ। ਭਾਈ ਲਹਿਣਾ, ਭਾਈ ਲਹਿਣਾ, ਭਾਈ ਲਹਿਣਾ, ਭਾਈ ਲਹਿਣਾ। ਦੂਜੇ ਗੁਰੂ ਬਣੇ ਭਾਈ ਲਹਿਣਾ, ਦੂਜੇ ਗੁਰੂ ਬਣੇ ਭਾਈ ਲਹਿਣਾ, ਦੂਜੇ ਗੁਰੂ ਬਣੇ ਭਾਈ ਲਹਿਣਾ।
ਅੱਛਾ ਪਿਆਰੇ ਬੱਚਿਓ, ਇਹ ਦੱਸੋ, ਭਾਈ ਲਹਿਣਾ ਜੀ ਪਹਿਲਾਂ ਕਿਸ ਦੇ ਸ਼ਰਧਾਲੂ ਸਨ? ਭਾਈ ਲਹਿਣਾ ਜੀ ਨੇ ਜੱਥੇ ਨਾਲ ਵੈਸ਼ਨੋ ਦੇਵੀ ਦੀ ਯਾਤਰਾ ਤੇ ਜਾਣ ਸਮੇਂ ਕਰਤਾਰਪੁਰ ਰੁਕ ਕੇ ਕਿਹਨਾਂ ਦੇ ਦਰਸ਼ਨ ਕਰਨ ਦਾ ਮਨ ਬਣਾ ਲਿਆ? ਭਾਈ ਲਹਿਣਾ ਜੀ ਦਾ ਜਵਾਬ ਸੁਣ ਕੇ ਬਾਕੀ ਸਾਰਾ ਜੱਥਾ ਕਿਸ ਪਾਸੇ ਨੂੰ ਰਵਾਨਾ ਹੋ ਗਿਆ? ਪਿਆਰੇ ਬੱਚਿਓ, ਇਸ QR code ਨੂੰ ਸਕੈਨ ਕਰਕੇ ਜਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਲਿੰਕ ਤੇ ਕਲਿੱਕ ਕਰਕੇ ਇਹਨਾਂ ਪ੍ਰਸ਼ਨਾਂ ਦੇ ਜੋ ਸਹੀ ਉੱਤਰ ਦੇਵੇਗਾ, ਲੱਕੀ ਡਰਾਅ ਰਾਹੀਂ ਚੋਣ ਕਰਕੇ ਉਸ ਨੂੰ ਇਨਾਮ ਦਿੱਤਾ ਜਾਵੇਗਾ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਦਾਦਾ ਜੀ ਦੀਆਂ ਹੋਰ ਵੀਡੀਓਜ਼ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।